ਦੋਸਤੋ, ਅੱਜ ਤੁਹਾਨੂੰ ਸਿਆਣੇ ਬੰਦਿਆਂ ਦੀ ਸਿਆਣਪ ਜਿਹੜੀ ਦਿਖਾਉਣ ਜਾ ਰਹੇ ਹਾਂ। ਜਿਵੇਂ ਤੁਹਾਨੂੰ ਪਤਾ ਹੀ ਆ ਕਿ ਬਾਘਾ ਪੁਰਾਣਾ ਹਲਕੇ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਜਿਹੜੀਆਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਜਿਹੜੀਆਂ ਚੋਣਾਂ ਹੋ ਰਹੀਆਂ, ਤਾਂ ਉਸ ਦੇ ਸਬੰਧ ਦੇ ਵਿੱਚ ਜੋ ਕਿ ਮਹਿਕਮੇ ਵੱਲੋਂ ਜਿਹੜੀਆਂ ਡਿਊਟੀਆਂ ਲੱਗੀਆਂ ਨੇ ਜਾਂ ਲੱਗਣੀਆਂ ਨੇ, ਜਿਨ੍ਹਾਂ ਵੀ ਟੀਚਰਾਂ ਦੀਆਂ ਜਾਂ ਕਿਸੇ ਹੋਰ ਵੀ ਜਿੰਨੇ ਵੀ ਹੈਗੇ ਅਧਿਕਾਰੀ ਜਿਨ੍ਹਾਂ ਦੀਆਂ ਡਿਊਟੀਆਂ ਲੱਗਣੀਆਂ, ਉਹਨਾਂ ਨੂੰ ਜਿਹੜੀ ਇੱਕ ਟ੍ਰੇਨਿੰਗ ਦੇ ਰੂਪ ਦੇ ਵਿੱਚ ਬਾਘਾ ਪੁਰਾਣਾ ਦੇ ਜਿਹੜਾ ਕੁੜੀਆਂ ਵਾਲਾ ਸਕੂਲ ਆ, ਲੇਡੀ ਗਰਲ ਸਕੂਲ ਆ ਜਿਹੜਾ ਮੁੱਦਕੀ ਰੋਡ ਦੇ ਉੱਪਰ, ਉੱਥੇ ਜਿਹੜੀ ਡਿਊਟੀ ਦੀ ਜਿਹੜੀ ਟ੍ਰੇਨਿੰਗ ਦਿੱਤੀ ਜਾ ਰਹੀ ਆ। ਤੇ ਉਸ ਦਰਮਿਆਨ ਜਿਹੜੇ ਇੱਥੇ ਲੋਕ ਜਿੰਨੇ ਵੀ ਪਹੁੰਚੇ ਨੇ ਤਾਂ ਉਹ ਆਪਣੀ ਜਿਹੜੀਆਂ ਗੱਡੀਆਂ ਤੇ ਆਏ ਨੇ, ਟੀਚਰ ਸਾਹਿਬਾਨ ਜਾਂ ਹੋਰ ਵੀ ਅਧਿਕਾਰੀ, ਤੇ ਪਰ ਜਿਹੜਾ ਗੱਡੀਆਂ ਵੱਲੋਂ ਜਿਹੜਾ ਰਸਤਾ ਰੋਕਿਆ ਜਾ ਰਿਹਾ। ਤੇ ਤੁਸੀਂ ਦੇਖਦੇ ਹੋ ਕਿ ਹਰ ਪਾਸੇ ਜਿੱਧਰ ਨੂੰ ਵੀ ਕੈਮਰਾ ਘੁਮਾਉਂਦੇ ਹਰ ਜਗ੍ਹਾ ਗੱਡੀਆਂ ਹੀ ਗੱਡੀਆਂ ਲੱਗੀਆਂ ਨੇ। ਪਰ ਕਾਰਨ ਇਹ ਆ ਕਿ ਚਲੋ ਹਰੇਕ ਬੰਦੇ ਨੇ ਆਪਣੇ ਸਾਧਨ ਤੇ ਆਉਣਾ ਜ਼ਰੂਰ ਆ, ਪਰ ਸਾਧਨ ਲਾਉਣਾ ਕਿੱਥੇ ਆ ਜਾਂ ਕਿਵੇਂ ਲਾਉਣਾ ਉਸ ਚੀਜ਼ ਦਾ ਜ਼ਰੂਰ ਪਤਾ ਹੋਣਾ ਚਾਹੀਦਾ, ਕਿਉਂਕਿ ਟੀਚਰ ਜੋ ਹੁੰਦੇ ਨੇ ਬੱਚਿਆਂ ਦੇ ਜਿਹੜੇ ਗੁਰੂ ਹੁੰਦੇ ਨੇ ਹਨਾ, ਉਹਨਾਂ ਨੂੰ ਬੱਚਿਆਂ ਨੇ ਉਹਨਾਂ ਤੋਂ ਹੀ ਜੋ ਕੁਛ ਸਿੱਖਣਾ ਹੁੰਦਾ। ਪਰ ਜਿਹੜੇ ਆਹ ਚੀਜ਼ ਤੁਹਾਨੂੰ ਦਿਖਾਉਣ ਜਾ ਰਹੇ ਆ ਕਿ ਆਸ ਗਲੀ ਦੇ ਵਿੱਚ ਜਿਹੜਾ ਮੁੱਦਕੀ ਰੋਡ ਤੋਂ ਇਹ ਗਲੀ ਜਾਂਦੀ ਆ, ਸ਼ਨੀ ਮੰਦਿਰ ਨੂੰ ਗਲੀ ਜਾਂਦੀ, ਵੱਡੀ ਗਲੀ ਆ। ਇਸ ਗਲੀ ਦੇ ਵਿੱਚ ਜੇਕਰ ਪਿੱਛੇ ਜਿਹੜੇ ਘਰ ਨੇ ਉਧਰ ਆਪਣੀ ਗੱਡੀ ਲੈ ਕੇ ਕਿਸੇ ਨੇ ਜਾਣਾ ਤਾਂ ਕਿਸ ਤਰ੍ਹਾਂ ਜਾਊਗਾ? ਜਿਹੜਾ ਆਹ ਕੀ ਸਿੱਖਿਆ ਮਿਲਦੀ ਪਈ ਆ ਪੜ੍ਹੇ ਲਿਖੇ ਟੀਚਰਾਂ ਤੋਂ ਕਿ ਕਿਸ ਤਰ੍ਹਾਂ ਕਿਸੇ ਜਗ੍ਹਾ ਤੇ ਕਿਸੇ ਸਾਧਨ ਨੂੰ ਜਿਹੜਾ ਪਾਰਕ ਕਰਨਾ, ਕਿਵੇਂ ਕਰਨਾ, ਕਿਸੇ ਨੂੰ ਕੋਈ ਇੱਥੇ ਜਿਹੜਾ ਪਤਾ ਨਹੀਂ ਲੱਗ ਰਿਹਾ। ਤੇ ਜਿਹੜੇ ਆਮ ਲੋਕਾਂ ਨੂੰ ਇਸ ਚੀਜ਼ ਦਾ ਜਿਹੜਾ ਖਮਿਆਜਾ ਭੁਗਤਣਾ ਪੈ ਰਿਹਾ, ਕਿਉਂਕਿ ਹਰੇਕ ਵਿਅਕਤੀ ਜਿਨ੍ਹਾਂ ਨੇ ਸ਼ਨੀ ਮੰਦਿਰ ਨੂੰ ਜਾਣਾ ਉਹ ਇੱਥੇ ਫਿਰ ਬਾਹਰ ਗੱਡੀਆਂ ਰੋਕ ਕੇ ਤੁਰ ਕੇ ਜਾਣ ਲਈ ਮਜਬੂਰ ਹੋਏ ਨੇ ਤੇ ਵਿਚਾਲੇ ਗੱਡੀਆਂ ਰੋਕ ਰੋਕ ਜਾਣ। ਜਿੱਧਰ ਤੁਹਾਨੂੰ ਇੱਧਰ ਵੀ ਦਿਖਾ ਦਿੰਨੇ ਆ, ਮੰਨ ਲਓ ਹੁਣ ਜਿੰਨੀਆਂ ਇੱਧਰ ਸਾਈਡ ਤੇ ਗੱਡੀਆਂ ਖੜੀਆਂ, ਦੋ ਲਾਈਨਾਂ ਦੇ ਵਿੱਚ ਖੜੀਆਂ, ਜਿਹੜੀ ਅੰਦਰਲੇ ਪਾਸੇ ਲਾਈਨ ਲੱਗੀ ਹੋਈ ਆ, ਜੇਕਰ ਇਸ ਵਿੱਚੋਂ ਕਿਸੇ ਗੱਡੀ ਨੇ ਬਾਹਰ ਜਾਣਾ ਹੋਵੇ, ਨਿਕਲਣਾ ਹੋਵੇ ਤਾਂ ਕਿਸ ਤਰ੍ਹਾਂ ਨਿਕਲਿਆ ਜਾਊਗਾ? ਹਰੇਕ ਗੱਡੀ ਦੇ ਹੈਂਡ ਬ੍ਰੇਕ ਲੱਗੇ ਹੋਏ ਆ, ਕੋਈ ਕਿਸੇ ਦਾ ਨੰਬਰ ਨਹੀਂ ਲਿਖਿਆ ਹੋਇਆ ਸ਼ੀਸ਼ੇ ਦੇ ਉੱਪਰ ਵੀ। ਜੇਕਰ ਕੋਈ ਚਾਹਵੇ ਤਾਂ ਉਹਨਾਂ ਨੂੰ ਜਿਹੜਾ ਫੋਨ ਕਰਕੇ ਵੀ ਇੱਥੋਂ ਸੱਦ ਕੇ ਗੱਡੀ ਪਾਸੇ ਕਰਾ ਲਵੇ, ਪਰ ਨਹੀਂ, ਕੋਈ ਗੌਰ ਨਹੀਂ ਗੀ। ਪੜ੍ਹੇ ਲਿਖੇ ਸਿਆਣੇ ਬੰਦਿਆਂ ਦੀ ਜਿਹੜੀ ਸਿਆਣਪ ਇਹ ਤੁਹਾਨੂੰ ਦਿਖਾ ਰਹੇ ਆ। ਜਿਵੇਂ ਤੁਹਾਨੂੰ ਦੁਬਾਰਾ ਦੱਸ ਦਈਏ ਕਿ ਜਿਹੜੀ ਇਲੈਕਸ਼ਨ ਦੇ ਵਿੱਚ ਜਿਨ੍ਹਾਂ ਦੀਆਂ ਡਿਊਟੀਆਂ ਲੱਗਣੀਆਂ, ਉਹਨਾਂ ਨੂੰ ਟ੍ਰੇਨਿੰਗ ਦੇ ਲਈ ਬਾਘਾ ਪੁਰਾਣਾ ਦੇ ਜਿਹੜੇ ਗਰਲ ਸਕੂਲ ਦੇ ਵਿੱਚ ਬੁਲਾਇਆ ਗਿਆ, ਇੱਥੇ ਟ੍ਰੇਨਿੰਗ ਜਿਹੜੀ ਲਗਾਈ ਗਈ ਉਹਨਾਂ ਦੀ ਡਿਊਟੀਆਂ ਲੱਗਣ ਦਰਮਿਆਨ। ਤੇ ਉਸ ਸੰਬੰਧ ਦੇ ਵਿੱਚ ਆ ਗੱਡੀਆਂ ਦਾ ਜਿਹੜਾ ਵੱਡਾ ਕਾਫਲਾ ਏ, ਵੱਡੀਆਂ ਜਿਹੜੇ ਗੱਡੀਆਂ ਰੋਡ ਦੇ ਉੱਪਰ ਖੜੀਆਂ ਨੇ, ਤਾਂ ਉਹ ਜਿਹੜਾ ਰਸਤੇ ਬਲੌਕ ਕਰ ਰਹੀਆਂ ਨੇ। ਸੜਕ ਦੇ ਉੱਪਰ ਖੜੀਆਂ ਦੇ ਉੱਪਰ ਤਾਂ ਚਲੋ ਰਸਤਾ ਇੱਧਰ ਦੀ ਚੱਲੀ ਜਾਂਦਾ, ਪਰ ਜਿਹੜਾ ਸ਼ਨੀ ਮੰਦਿਰ ਨੂੰ ਜਿਹੜਾ ਰਾਹ ਜਾਂਦਾ, ਤੁਹਾਨੂੰ ਜਿਵੇਂ ਪਹਿਲਾਂ ਦੱਸਿਆ ਕਿ ਜਿਹੜਾ ਸ਼ਨੀ ਮੰਦਿਰ ਨੂੰ ਵੱਡਾ ਰਾਹ ਜਾਂਦਾ, ਤੁਸੀਂ ਦੇਖ ਲਓ ਕਿ ਇਸ ਰਾਹ ਦੇ ਵਿੱਚ ਇੱਕ ਆ ਗੱਡੀ ਖੜੀ ਹੋਈ ਆ ਵਿਚਾਲੇ ਜਮਾਂ, ਬਾਕੀ ਵੀ ਜਿਹੜੀਆਂ ਆਸੇ-ਪਾਸੇ ਜਿਹੜੀਆਂ ਗੱਡੀਆਂ ਖੜੀਆਂ ਤਾਂ ਬਿਲਕੁਲ ਵਿਚਾਲੇ ਖੜੀਆਂ ਨੇ। ਆਹ ਗੱਡੀ ਜਿਹੜੀ ਹੈਗੀ ਆ, ਤਾਂ ਜਿਹੜਾ ਇਹਦਾ ਨੰਬਰ ਵੀ ਤੁਹਾਨੂੰ ਦੱਸ ਰਹੇ ਆ, ਪੀ ਬੀ ਉਨੱਤੀ ਏ ਡੀ ਛਪੰਜਾ ਇਕਹੱਤਰ, ਬਿਲਕੁਲ ਵਿਚਾਲੇ ਆ। ਕੱਲਾ ਮੋਟਰਸਾਈਕਲ ਦਾ ਰਸਤਾ ਇੱਧਰ ਜਿਹੜਾ ਹੈਗਾ ਵਾ। ਜੇਕਰ ਇਹ ਗੱਡੀ ਇੱਧਰ ਕਿਸੇ ਪਾਸੇ ਕੋਈ ਹੋਰ ਗੱਡੀ ਲੰਘਾਉਣੀ ਹੋਵੇ ਜਾਂ ਪਿਛਲੇ ਪਾਸੇ ਜਿਹੜੀਆਂ ਗੱਡੀਆਂ ਖੜੀਆਂ ਉਹਨਾਂ ਨੂੰ ਹੀ ਹੁਣ ਜਾਣਾ ਪੈ ਜਾਏ ਐਮਰਜੈਂਸੀ, ਤਾਂ ਕਿੱਧਰਲੇ ਪਾਸਿਓਂ ਜਿਹੜੀ ਗੱਡੀ ਬਾਹਰ ਕੱਢਣਗੇ? ਇੰਨਾ ਕੁ ਆਪਾਂ ਨੂੰ ਜ਼ਰੂਰ ਹੋਣਾ ਚਾਹੀਦਾ ਕਿ ਜਦੋਂ ਆਪਾਂ ਗੱਡੀ ਕਿਤੇ ਪਾਰਕ ਕਰਦੇ ਹਾਂ ਤਾਂ ਉਹਨੂੰ ਇਹ ਚੀਜ਼ ਜ਼ਰੂਰ ਦੇਖਣੀ ਚਾਹੀਦੀ ਆ ਕਿ ਹੋਰ ਗੱਡੀ ਨੂੰ ਜਿਹੜਾ ਰਸਤਾ ਵਗੈਰਾ ਹੈ ਜਾਂ ਨਹੀਂ ਹੈ।
ਮੰਨ ਲਓ ਕੋਈ ਅਨਪੜ੍ਹ ਬੰਦਾ ਹੈਗਾ ਕਰ ਰਿਹਾ ਵਾ, ਉਹ ਵੀ ਇਹ ਚੀਜ਼ ਤਾਂ ਸੋਚ ਲੈਂਦਾ ਬਈ ਭਾਈ ਇੱਥੇ ਰਸਤਾ ਹੈਗਾ ਵਾ, ਇੱਥੋਂ ਕਿਸੇ ਸਾਧਨ ਨੇ ਲੰਘਣਾ, ਗੱਡੀ ਨੇ ਲੰਘਣਾ ਵਾ। ਪਰ ਇੱਥੇ ਆ ਪੜ੍ਹੇ ਲਿਖੇ ਲੋਕਾਂ ਦੀ ਜਿਹੜੀ ਸਿਆਣਪ ਆ ਉਹ ਤੁਹਾਨੂੰ ਦਿਖਾ ਰਹੇ ਆ ਕਿ ਕਿਸ ਤਰ੍ਹਾਂ ਜਿਹੜਾ ਰਸਤਾ ਇਹ ਬਲੌਕ ਕੀਤਾ ਹੋਇਆ। ਹੁਣ ਇੱਕ ਆ ਗੱਡੀ ਆਈ ਆ, ਮੰਨ ਲਓ ਇਹਨਾਂ ਨੇ ਇੱਧਰ ਅੱਗੇ ਜਾਣਾ ਤੇ ਉਹੀ ਦੇਖ ਰਹੇ ਆ ਕਿ ਜਿਹੜੀ ਉਹ ਗੱਡੀ ਵਿਚਾਲੇ ਲੱਗੀ ਹੋਈ ਆ ਤੇ ਕਿਵੇਂ ਇੱਧਰ ਗੱਡੀ ਜਾਊਗੀ। ਤਾਂ ਇਹ ਚੀਜ਼ਾਂ ਲਈ ਜਿਹੜੀ ਲੋਕਾਂ ਨੂੰ ਭਾਰੀ ਪਰੇਸ਼ਾਨੀ ਤੇ ਦਿੱਕਤ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ। ਤਸਵੀਰਾਂ ਤੁਹਾਨੂੰ ਬਾਘਾ ਪੁਰਾਣਾ ਦੇ ਮੁੱਦਕੀ ਰੋਡ ਤੋਂ ਦਿਖਾ ਰਹੇ ਆ। ਜਿਹੜਾ ਇੱਥੇ ਲੜਕੀਆਂ ਵਾਲਾ ਸਕੂਲ ਆ, ਉਸ ਸਕੂਲ ਦੇ ਵਿੱਚ ਚੋਣਾਂ ਸੰਬੰਧੀ ਟ੍ਰੇਨਿੰਗ ਲੱਗੀ ਹੋਈ ਹੈ। ਉਸ ਟ੍ਰੇਨਿੰਗ ਦੇ ਸੰਬੰਧ ਦੇ ਵਿੱਚ ਜਿਹੜੇ ਜਿੰਨੇ ਵੀ ਅਧਿਕਾਰੀ, ਟੀਚਰ ਸਾਹਿਬਾਨ ਇੱਥੇ ਪਹੁੰਚੇ ਨੇ, ਉਹਨਾਂ ਦੀਆਂ ਜਿਹੜੀਆਂ ਗੱਡੀਆਂ ਇਹ ਸੜਕ ਦੇ ਉੱਪਰ ਹੀ ਲੱਗੀਆਂ ਤੇ ਜਿਹੜਾ ਇਹ ਰਸਤਾ ਬਲੌਕ ਕੀਤਾ ਹੋਇਆ ਜਿਹੜਾ ਸ਼ਨੀ ਮੰਦਿਰ ਨੂੰ ਜਾਂਦਾ। ਕਹਿਣ ਦਾ ਮਤਲਬ ਇਹ ਆ ਕਿ ਕੋਈ ਆਮ ਬੰਦੇ ਨੂੰ ਆਪਾਂ ਜਦੋਂ ਰੂਲ ਸਮਝਾਉਂਦੇ ਆ, ਕੋਈ ਅਨਪੜ੍ਹ ਬੰਦੇ ਨੂੰ ਸਮਝਾਉਂਦੇ ਆ, ਤਾਂ ਉਹ ਹਮੇਸ਼ਾ ਉਹ ਪੜ੍ਹਿਆ ਲਿਖਿਆ ਬੰਦਾ ਹੀ ਸਮਝਾਉਂਦਾ ਵਾ ਅਨਪੜ੍ਹ ਬੰਦੇ ਨੂੰ। ਪਰ ਜੇ ਪੜ੍ਹੇ ਲਿਖੇ ਲੋਕ ਹੀ ਇਸ ਤਰ੍ਹਾਂ ਦੀਆਂ ਗਲਤੀਆਂ ਕਰੀ ਜਾਣਗੇ ਤਾਂ ਅਨਪੜ੍ਹ ਬੰਦੇ ਨੂੰ ਕੋਈ ਕੀ ਕਹਿ ਸਕਦਾ ਵਾ। ਤਾਂ ਇਸ ਕਰਕੇ ਜਿਹੜਾ ਇਹ ਬੇਨਤੀ ਹੈ, ਸੰਬੰਧਿਤ ਜਿਹੜੇ ਅਧਿਕਾਰੀ ਆ ਜਾਂ ਇੱਥੇ ਜਿਹੜਾ ਇਹਨਾਂ ਦੇ ਹੈੱਡ ਨੇ, ਜੋ ਇਹਨਾਂ ਨੂੰ ਟ੍ਰੇਨਿੰਗ ਦੇ ਲਈ ਬੁਲਾ ਰਹੇ ਨੇ, ਤਾਂ ਇਹ ਜ਼ਰੂਰ ਉਹਨਾਂ ਨੂੰ ਦੱਸਿਆ ਜਾਵੇ ਕਿ ਜਿਹੜਾ ਇਹ ਸਾਧਨ ਆ ਵਹੀਕਲ ਆਪਦੇ ਕਿਸ ਜਗ੍ਹਾ ਲਾਉਣੇ ਆ, ਕਿਵੇਂ ਲਾਉਣੇ ਆ, ਇਹ ਚੀਜ਼ ਦੀ ਜ਼ਰੂਰ ਜਾਣਕਾਰੀ ਹੋਣੀ ਚਾਹੀਦੀ ਆ। ਤੇ ਹੁਣ ਵੀ ਜੇਕਰ ਵੀਡੀਓ ਕੋਈ ਦੇਖਦਾ ਹੋਵੇ ਇਹਨਾਂ ਦੇ ਵਿੱਚੋਂ, ਤਾਂ ਇਹ ਜਿਹੜੀ ਗੱਡੀ ਵਿਚਾਲੇ ਲੱਗੀ ਹੋਈ ਆ ਤਾਂ ਇਹਨੂੰ ਜ਼ਰੂਰ ਆ ਕੇ ਜਿਹੜਾ ਪਾਸੇ ਕੀਤਾ ਜਾਵੇ।